ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਸ਼ਾਮ ਹਲਕਾ ਖੇਮਕਰਨ ਦੇ ਕਸਬਾ ਸੁਰ ਸਿੰਘ ਵਿਖੇ ਇੱਕ ਤੂੜੀ ਦੇ ਭਰੇ ਘੜੂਕੇ ਨੂੰ ਅਚਾਨਕ ਉਸਦੇ ਸਲੈਂਸਰ ਤੋਂ ਨਿਕਲੀ ਚੰਗਿਆੜੀ ਨਾਲ ਅੱਗ ਲੱਗਣ ਨਾਲ ਗਰੀਬ ਵਿਅਕਤੀ ਦਾ ਵੱਡਾ ਨੁਕਸਾਨ ਹੋਇਆ ਦੱਸਿਆ ਜਾਂਦਾ ਹੈ। ਇਸ ਸੰਬੰਧੀ ਰਾਹਗੀਰ ਜਾਣਕਾਰੀ ਦਿੰਦੇ ਹੋਏ, ਅੱਗ ਲੱਗਣ ਦੀ ਘਟਨਾ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਪੱਟੀ ਤੋਂ ਗੱਡੀ ਵੀ ਅੱਗ ਬੁਝਾਉਣ ਲਈ ਪਹੁੰਚ ਗਈ ਦੱਸੀ ਜਾਂਦੀ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਅੱਗ ਆ ਜਾਂਦਾ ਵੀਰੇ। ਹਾਂਜੀ, ਠੀਕ ਆ, ਲਾ ਜੀਏ। ਹਾਂ, ਬਸ ਹੱਥ ਨਹੀਂ, ਹੁਣ ਤਾਂ ਨਹੀਂ ਪਹੁੰਚਦੇ, ਹੁਣ ਤਾਂ ਠੀਕ ਆ।
ਕੀ ਗੱਲ ਹੋਈ ਸੀ ਬਾਈ ਜੀ ਇੱਥੇ?
ਘੜੂਕੇ ਨੂੰ ਲੱਗੀ ਅੱਗ ਜੀ।
ਅੱਛਾ ਜੀ।
ਹਾਂਜੀ।
ਕੀ ਲੱਦਿਆ ਹੋਇਆ ਘੜੂਕੇ?
ਤੂੜੀ, ਤੂੜੀ।
ਤੂੜੀ ਲੱਦੀ। ਕਿੱਥੋਂ ਦਾ ਘੜੂਕਾ?
ਘੜੂਕਾ ਅੱਡੇ ਦਾ ਹੀ ਆ, ਸਾਨੂੰ ਤੋਂ ਪਹਿਲਾਂ ਇਹ ਕਰ ਰਹੇ ਸੀ ਆਪਦੀ ਕਾਰਵਾਈ।
ਅੱਛਾ ਜੀ।
ਤੇ ਜਦੋਂ ਸਾਨੂੰ ਫੋਨ ਆਇਆ ਤੇ ਅਸੀਂ ਉਸੇ ਕੰਮ ਗੱਡੀ ਲੈ ਕੇ ਆ ਗਏ।
ਹਾਂਜੀ। ਕਿੰਨੇ ਚਿਰ ਚ ਆ ਗਏ ਤੁਸੀਂ?
ਅਸੀਂ ਸਾਰਾ ਟਾਈਮ ਲੱਗ ਗਿਆ ਸਾਨੂੰ ਵ- ਮਤਲਬ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਪਹੁੰਚ ਗਏ।
ਦਸ ਪੰਦਰਾਂ ਮਿੰਟ ਚ ਆ ਗਏ।
ਹਾਂਜੀ, ਕਿਉਂਕਿ ਭਿੱਖੀਵਿੰਡ ਜਾਮ ਹੀ ਨਾ ਹੁੰਦਾ ਫਿਰ ਅਸੀਂ ਪਹਿਲਾਂ ਆਏ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਮਾਲੀ?
ਨਹੀਂ ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਚਲੋ ਠੀਕ ਹੈ, ਧੰਨਵਾਦ ਜੀ। ਇੱਥੇ
ਇੱਥੇ ਦੀ ਘੜੁੱਕਾ ਆ ਰਿਹਾ ਇਧਰੋਂ ਕਿਤੇ ਉਹਦੇ ਸਲੈਂਸਰ ਤੂੜੀ ਦਾ ਲੱਦਿਆ ਇਹ।
ਹਾਂ।
ਉਦੋਂ ਸਲੈਂਸਰ ਨਾਲ ਕਿਤੇ ਅੱਗ ਲੱਗੀ ਘੜੂਕੇ ਦੀ ਕਿਤੇ।
ਅੱਛਾ ਅੱਛਾ।
ਤੇ ਸੰਗਤ ਨੇ ਪੈ ਲੈ ਕੇ ਆ ਅੱਗ ਬੁਝਾਤੀ ਆ।
ਹੂੰ।
ਇੱਕ ਆ ਆ ਗਈ ਅੱਗ ਬੁਝਾਉਣ ਵਾਲੀ, ਮੁੜ ਕੇ ਰਹਿੰਦੀ ਖੁੰਦੀ ਇਹਨਾਂ ਨੇ ਬੁਝਾਤੀ ਆ।
ਹੂੰ।
ਸਾਰੀ ਸੰਗਤ ਨੇ ਲੱਗ ਨਿਸ਼ਕਾਨ ਹੋਇਆ ਚੋਰੇ ਦਾ ਘੜੂਕੇ ਵਾਲੇ ਦਾ ਵਾਵਾ।
ਹੂੰ।
ਚਲੋ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਬਸ ਜੀ ਬਚਾ ਹੀ ਆ।
ਚਲੋ।
ਮਾਲਕ ਦੀ ਕਿਰਪਾ ਹੀ ਆ। ਸਾਰੀ ਸੰਗਤ ਨੇ ਇਕੱਤਰ ਹੋ ਕੇ ਅੱਗ ਬੁਝਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ।